ਡੇਰਾ ਬਾਬਾ ਨਾਨਕ ਚ ਕਿਰਚ ਮਾਰ ਕੇ ਨੌਜਵਾਨ ਦਾ ਕੀਤਾ ਕਤਲ, ਮੌਕੇ ਤੇ ਪਹੁੰਚੀ ਪੁਲਿਸ। ਮਾਂ ਨੇ ਕਿਹਾ, ਦੋਸਤ ਨੇ ਘਰੋਂ ਸੱਦ ਕੇ ਖੜਿਆ ਸੀ ਮੇਰੇ ਪੁੱਤ ਨੂੰ। ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਵਿੱਚ ਇੱਕ ਨੌਜਵਾਨ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮਾਮਲਾ ਨਿੱਜੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਦਾਣਾ ਮੰਡੀ ਡੇਰਾ ਬਾਬਾ ਨਾਨਕ 'ਚ ਹੋਏ ਕਤਲ ਦੇ ਨਾਲ ਕਸਬੇ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਹਰਦੀਪ ਸਿੰਘ ਉਰਫ ਕਾਕਾ ਪੁੱਤਰ ਪ੍ਰਦੀਪ ਸਿੰਘ ਵਾਸੀ ਡੇਰਾ ਬਾਬਾ ਨਾਨਕ ਵਜੋਂ ਹੋਈ ਹੈ। ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਨੇ ਰੋਂਦੇ ਹੋਏ ਦੱਸਿਆ ਕਿ ਘਰੋਂ ਦੋਸਤ ਨੇ ਸੱਦ ਕੇ ਉਸ ਦੇ ਪੁੱਤਰ ਨੂੰ ਖੜਿਆ ਸੀ ਅਤੇ ਕੁਝ ਸਮੇਂ ਬਾਅਦ ਹੀ ਸੁਨੇਹਾ ਆ ਗਿਆ ਕਿ ਉਸ ਦੇ ਬੇਟੇ ਦਾ ਕਤਲ ਕਰ ਦਿੱਤਾ ਹੈ।
ਮੈਂ ਕਾਕੇ ਦੀ ਮੰਮੀ ਹਾਂ।
ਕੀ ਗੱਲ ਹੋਈ ਹੈ?
ਪਤਾ ਨਹੀਂ, ਕਹਿੰਦੇ ਆ ਕਿ ਉਹ ਨਾ ਕੋਈ ਮੰਗੀ ਦਾ ਮੁੰਡਾ ਹੈ ਕਾਲੂ ਕਾਲੂ, ਉਹਨੇ ਵਾਰਨਿੰਗ ਦਿੱਤੀ ਹੈ ਕਿ ਮੰਡੀ 'ਚ ਆਇਆ। ਫਿਰ ਦੋ ਮੁੰਡੇ ਨੂੰ ਲੈਣ ਆਏ ਆ, ਕਹਿੰਦੇ ਕਿ ਉਹ ਨਾ ਕਾਕਾ ਵਾਰਨਿੰਗ ਕਾਕੇ ਉਹਨਾਂ ਨੂੰ ਵਾਰਨਿੰਗ ਦੇਣ ਡਿਆ ਕਾਲੂ ਕਿ ਦਾਣਾ ਮੰਡੀ 'ਚ ਆਇਓ, ਮੈਂ ਦਿਖਣਾ ਤੁਹਾਨੂੰ। ਇਹ ਕਾਕੇ ਨੇ ਫਟਾਫਟ ਕੱਪੜੇ ਬਦਲੇ, ਕਾਕਾ ਉਹ ਉਹ ਲੈ ਕੇ ਕਾਕੇ ਨੂੰ ਚਲ ਗਏ। ਫਿਰ ਉੱਥੇ ਦਾਣਾ ਮੰਡੀ 'ਚ ਪਤਾ ਨਹੀਂ ਰਾਵੇਂ ਫਿਰ ਆਪੇ 'ਚ ਘੋਲ ਕਾਲੇ ਇਹਨੂੰ ਖਿੱਚਾਂ ਖੁੱਚਾਂ ਮਾਰ ਕੇ ਸੁੱਟ ਗਏ।
ਕਿੱਥੇ ਮਾਰ?
ਹਾਂ, ਖਿੱਚਾਂ ਮਾਰੀਆਂ ਦੋ, ਮੈंने ਗਲਾ ਵੀ ਘੁੱਟਿਆ। ਉਹ ਅੱਠ ਜਣੇ ਸੀ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹ ਮੈਨੂੰ ਪਤਾ ਲੱਗਾ ਕਿ ਦਾਣਾ ਮੰਡੀ 'ਚ।
ਤੇ ਹੋਰ ਇਹਦਾ ਹੋਰ ਵੀ ਕੋਈ ਭੈਣ ਭਰਾ ਹੈਗਾ?
ਹੈਂ?
ਭੈਣ ਭਰਾ ਦਾ ਹੋਰ ਵੀ ਹੈਗਾ ਕੋਈ?
ਕਿੱਦਾਂ?
ਜਿ- ਜਿਹੜੇ ਮੁੰਡੇ ਦੀ ਡੈਥ ਹੋਈ ਹੈ।
ਉਹਦੀ ਇੱਕ ਭੈਣ ਹੈ, ਭਰਾ ਤਾਂ ਉਹਦਾ ਪਹਿਲਾਂ ਨਹੀਂ ਮਰਿਆ ਸ਼ੇਰਾ। ਮੈਂ ਸ਼ੇਰੇ ਦੀ ਮੰਮੀ ਆ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦੀ ਮੈਨੂੰ ਫੈਸਲਾ ਚਾਹੀਦਾ, ਮੈਨੂੰ ਕਿੱਦਾਂ ਮੇਰੇ ਬੱਚੇ ਕੀ ਕਿਉਂ ਮਾਰਿਆ, ਮੈਨੂੰ ਫੈਸਲਾ ਦਿਓ, ਮੇਰਾ ਬੱਚਾ ਕਿਉਂ ਮਾਰਿਆ। ਹਾਏ, ਨਿੱਕੀ ਮੋਟੀ ਲੜਾਈਆਂ ਤਾਂ ਚਲੋ ਹੁੰਦੀਆਂ ਰਹਿੰਦੀਆਂ, ਉਹ ਉਹ ਇੱਕਦਮ ਕਿਉਂ ਮਾਰਤਾ ਮੇਰਾ ਬੱਚਾ?
ਫਿਰ
ਉਹ ਕਿੱਡੀ ਵੱਡੀ ਦੁਸ਼ਮਣੀ ਲੈ ਲਈ ਉਹਨੇ।
ਪਹਿਲੋਂ ਕੋਈ ਲਾਗਤ ਬਾਜ਼ੀ ਵੀ ਹੈਗੀ ਜਾਂ ਕੋਈ ਗੱਲਬਾਤ?
ਉਹ ਪਤਾ ਨਹੀਂ, ਪਹਿਲਾਂ ਕੁੱਤਾ ਸਾਡੇ ਘਰ ਰੋਟੀਆਂ ਨਾਟੀਆਂ ਖਾ ਕੇ ਜਾਂਦਾ ਹੁੰਦਾ ਸੀ ਸ਼ੇਰੇ ਦੇ ਨਾਲ, ਸ਼ੇਰੇ ਦਾ ਦੋਸਤ ਸੀ।
ਅੱਛਾ, ਪਹਿਲੋਂ ਘਰੇ ਰਹਿੰਦੇ।
ਹਾਂ, ਆਂਦਾ ਸਾਡੇ ਘਰ, ਉਹ ਲੂਣ ਰਾਮ ਨਿਕਲਿਆ ਕੰਜਰ। ਜੇ ਸ਼ੇਰਾ ਮਰ ਗਿਆ ਤਾਂ ਬਸ ਸਾਰੇ ਉੱਠ ਬੈਠੇ ਫਿਰ। ਹਾਏ, ਸ਼ੇਰ ਨਾਲ ਪਹਿਲਾਂ ਸਾਡੇ ਘਰ ਆਉਂਦਾ ਹੁੰਦਾ ਸੀ।
ਹਾਂਜੀ।
ਹਾਂਜੀ, ਮੈਨੂੰ ਤਾਂ ਪਤਾ ਵੀ ਨਹੀਂ ਪਿਆ ਮੁੰਡਾ ਏਦਾਂ ਦਾ ਨਿਕਲਣਾ ਆ।
ਅਜੇ ਤਾਂ ਮੈਸੇਜ ਮਿਲਿਆ, ਇੱਥੇ ਹਸਪੀਟਲ ਚ ਆਏ ਆ ਵੀ ਹਰਦੀਪ ਸਿੰਘ ਇਲਿਸ ਕਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ। ਬਿਆਨ ਲਿਖਦੇ ਉਹਦੀ ਮਾਤਾ ਦਾ, ਤੇ ਮਾਤਾ ਨਾਲ ਬਲਵਿੰਦਰ ਕੌਰ ਆ, ਜਿਹਦੇ ਖਿਲਾਫ ਲਿਖਾਵੇਗੀ ਬਿਆਨ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕਿਹਦੇ ਖਿਲਾਫ ਤੁਹਾਨੂੰ ਪਤਾ ਝਗੜਾ ਹੋਇਆ ਕਿੱਥੇ ਹੈ?
ਮੈਂ ਤੁਹਾਡੇ ਸਾਹਮਣੇ ਜੇ ਆਇਆ, ਮੈਂ ਕਿਹਾ ਜੀ ਆਪਾਂ ਇੰਨੀ ਡਿਟੇਲ ਪਤਾ ਲੱਗਾ, ਇਹਨਾਂ ਨੂੰ ਦੱਸਿਆ ਵੀ ਇਹਦਾ ਮਰਡਰ ਹੋਇਆ। ਅੱਗੇ ਤਫਤੀਸ਼ ਜਿਵੇਂ ਉਹਦੀ ਮਾਤਾ ਬਿਆਨ ਲਿਖਾਏਗੀ, ਉਹ ਵੀ ਕਾਰਵਾਈ ਕਰਾਂਗੇ।